ਮਾਨਸਾ ਜ਼ਿਲ੍ਹੇ ਦੇ ਪਿੰਡ ਜੋਈਆਂ ਤੋਂ ਇੱਕ ਦਰਦਨਾਕ ਖਬਰ ਸੁਣਨ ਨੂੰ ਮਿਲੀ ਹੈ। ਜਾਣਕਾਰੀ ਅਨੁਸਾਰ ਇੱਥੋਂ ਦਾ ਨੌਜਵਾਨ ਜਸਕਰਨ ਸਿੰਘ ਪੁੱਤਰ ਬਲਕਾਰ ਸਿੰਘ, ਉਮਰ 22 ਸਾਲ, ਜੋ ਪਿਛਲੇ ਸਮੇਂ ਕਨੇਡਾ ਵਿੱਚ ਪੜ੍ਹਾਈ ਕਰਨ ਲਈ ਗਿਆ ਸੀ, ਅੱਜ ਉੱਥੇ ਆਪਣੇ ਕੰਮ ਤੋਂ ਦੂਸਰੇ ਸ਼ਿਫਟ ਲਈ ਪਰਤ ਰਿਹਾ ਸੀ ਤਾਂ ਰਸਤੇ ਵਿੱਚ ਚਾਹ ਪੀਣ ਲਈ ਰੁਕਿਆ ਤਾਂ ਉੱਥੇ ਕੁਝ ਤਕਰਾਰ ਹੋਣ ਪਿੱਛੋਂ ਉਸ ਨੌਜਵਾਨ ਦਾ ਉੱਥੇ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ। ਆਓ ਸੁਣਦੇ ਹਾਂ ਉਹਨਾਂ ਦੇ ਪਿਤਾ ਦਾ ਕੀ ਕਹਿਣਾ।
ਹਾਂਜੀ, ਕੀ ਨਾਮ ਹੈ ਆਪਣਾ?
ਬਲਕਾਰ ਸਿੰਘ ਹੈ ਜੀ ਆਪਣਾ।
ਬਲਕਾਰ ਸਿੰਘ ਜੀ, ਤੁਹਾਡੇ ਲੜਕੇ ਦੀ ਕੈਨੇਡਾ ਦੇ ਵਿੱਚ ਮੌਤ ਹੋਈ ਹੈਗੀ। ਸੁਣਿਆ ਇੱਕ ਕਿਸੇ ਨੇ ਉਹਨੂੰ ਕਿਰਚ ਮਾਰੀ ਗਈ ਹੈਗੀ। ਕੀ ਲੱਗਦਾ ਤੁਹਾਨੂੰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਆਇਆ ਜੀ, ਆਪਣਾ ਬੱਚਾ ਤਾਂ ਇੱਕ ਸ਼ਿਫਟ ਤੋਂ ਆ ਰਿਹਾ ਸੀਗਾ ਜੀ, ਦੂਜੀ ਸ਼ਿਫਟ ਜਾ ਰਿਹਾ ਸੀਗਾ ਜੀ। ਉਹਨੇ ਬਸ ਹੋਟਲ ਤੇ ਚਾਹ ਪੀਣੀ ਖੜੇ ਨੇ ਜੀ ਇਹ। ਇੱਕ ਮੁੰਡਾ ਆਰਡਰ ਦੇ ਕੇ ਚਾਹ ਦਾ ਬਾਹਰੋਂ ਆ ਰਿਹਾ ਜੀ, ਉਹਨਾਂ ਨੇ ਆਉਣ ਸਾਰ ਉਹ ਬੱਚੇ ਨੂੰ ਟੇਕ ਲਿਆ। ਮੇਰਾ ਬੱਚਾ ਜੀ ਉਹਨੂੰ ਛੁਡਵਾਉਣ ਵਾਸਤੇ ਨਿਕਲਿਆ ਤਾਂ ਇਹਨੂੰ ਨਿਕਲਦੇ ਨੂੰ ਕਿਰਚ ਮਾਰਤੀ ਜੀ ਉਹਨਾਂ ਨੇ। ਪਤਾ ਨਹੀਂ ਲੱਗਿਆ ਵੀ ਕਿਹੜੇ ਦਿਲ ਤੇ ਲੱਗੀ ਹੈ ਕਿ ਕਿੱਥੇ ਲੱਗੀ ਹੈ ਜੀ, ਉਹਦੀ ਤੁਰਤੀ ਮੌਤ ਹੋ ਗਈ ਜੀ ਬੱਚੇ ਮੇਰੇ ਦੀ। ਇਹ ਕਰਕੇ ਮੈਂ ਚਾਹੁੰਦਾ ਉੱਥੋਂ ਦੀ ਸਰਕਾਰ ਨੂੰ ਵੀ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਤੇ ਸਾਨੂੰ ਕਿਹੜੇ ਬੱਚੇ ਦਾ ਪਤਾ ਲੱਗੇ ਵੀ ਕਾਹ ਤੋਂ ਸਾਡੇ ਬੱਚੇ ਨਾਲ ਲੜਾਈ ਕੀਤੀ ਉਹਨਾਂ ਨੇ।
ਤੁਹਾਡਾ ਬੱਚਾ, ਕੀ ਨਾਮ ਸੀ ਤੁਹਾਡੇ ਬੱਚੇ ਦਾ?
ਜਸਕਰਨ ਸਿੰਘ ਸੀ ਆਪਣੇ ਬੱਚੇ ਦਾ ਨਾਂ ਜੀ।
ਕਿੰਨੇ ਚਿਰ ਪਹਿਲਾਂ ਵਿਦੇਸ਼ ਗਿਆ ਸੀ ਇਹ?
ਇਹ 2 ਸਾਲ ਪਹਿਲਾਂ ਗਿਆ ਸੀਗਾ ਜੀ ਤੇ ਮਹੀਨਾ ਘੱਟ ਆ ਜੀ 2 ਸਾਲਾਂ ਤੋਂ ਪੜ੍ਹਾਈ ਤੌਰ ਤੇ ਗਿਆ ਸੀਗਾ ਜੀ ਇਹ। ਤੇ ਇਹਨੂੰ ਹੁਣ ਨਿਕਲਦੇ ਦਾ ਦੂਜੀ ਸ਼ਿਫਟ ਤੇ ਜਾ ਰਿਹਾ ਸੀ ਕੰਮ ਤੋਂ ਜੀ, ਇੱਕ ਸ਼ਿਫਟ ਤੋਂ ਆਇਆ ਸੀਗਾ।
ਕਿਹੜੇ ਸ਼ਹਿਰ ਦੇ ਵਿੱਚ ਕੈਨੇਡਾ ਵਿੱਚ ਰਿਹਾ ਸੀ ਇਹ?
ਇਹ ਸਰੀ ਚ ਸੀਗੇ ਜੀ। ਤੇ ਇਹਨਾਂ ਦਾ ਕਰਕੇ ਇਹਨਾਂ ਦਾ ਮੈਂ ਤਾਂ ਇਹ ਕਹਿੰਦਾ ਵੀ ਛੇਤੀ ਤੋਂ ਛੇਤੀ ਜਿਨ੍ਹਾਂ ਨੇ ਕਿਰਚ ਮਾਰੀ ਉਹ ਵੀ ਜਾਂ ਇਹਦੇ ਨਾਲ ਸੀ ਜਿਹੜੇ ਮੁੰਡੇ ਜੀ, ਉਹਨਾਂ ਤੋਂ ਸਾਫ਼ ਦਿੱਤਾ ਜਾਵੇ ਵੀ ਤੁਹਾਡੀ ਕੀ ਉਹ ਸੀਗਾ, ਤੁਸੀਂ ਕੀ ਕੰਮ ਗਏ ਸੀ ਉੱਥੇ ਹੋਟਲ ਤੇ, ਚਾਹ ਪੀਣ ਖੜੇ ਸੀ ਜਾਂ ਕਿਵੇਂ ਖੜੇ ਸੀ, ਵੀ ਉਹਨਾਂ ਤੋਂ ਸਾਰੇ ਬੱਚਿਆਂ ਤੋਂ ਪੁੱਛ ਦੱਸ ਕੀਤੀ ਜਾਵੇ ਤੇ ਜਾਂ ਜਿਨ੍ਹਾਂ ਨੇ ਮਾਰੀ ਹੈ ਜੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਮੇਰੇ ਬੱਚੇ ਦੀ ਤਾਂ ਭਲਾ ਮਾਨਸ ਮੇਰਾ ਬੱਚਾ ਸੀਗਾ ਜੀ, ਉਹ ਤਾਂ ਕੰਮ ਦੇ ਉੱਤੇ ਧੁਰ ਦਿੰਦਾ ਸੀਗਾ, ਇਹ ਤਾਂ ਕੰਮ ਲੜਾਈਆਂ ਵਿੱਚ ਤਾਂ ਜਾਂਦਾ ਹੀ ਨਹੀਂ ਸੀਗਾ ਜੀ ਉਹ। ਬਿਨ ਦੋਸ਼ੀ ਇਹਨਾਂ ਨੇ ਮਾਰਿਆ ਗਿਆ ਜੀ ਮੇਰੇ ਬੱਚੇ ਨੂੰ। ਤੇ।